ਬਠਿੰਡਾ ਦੇ ਅੰਦਰ ਹੁਣ ਸਵਿਗੀ ਅਤੇ ਜਮੈਟੋ ਦੀ ਤਰ੍ਹਾਂ ਇਲੈਕਟ੍ਰੋਨਿਕ ਦੇ ਸਮਾਨ ਦੀ ਰਿਪੇਅਰ ਦਾ ਵੀ ਇੱਥੇ ਕੰਮ ਸ਼ੁਰੂ ਹੋ ਚੁੱਕਾ ਹੈ। ਬਠਿੰਡਾ ਦੇ ਅੰਦਰ ਇਹ ਕਿਸ ਜਗ੍ਹਾ ਤੇ ਹੈ? ਸਾਡੇ ਨਾਲ ਕੋਈ ਸਾਥੀ ਨੇ, ਅਸੀਂ ਉਹਨਾਂ ਕੋਲ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਜਿਹੜਾ ਤੁਸੀਂ ਪ੍ਰੋਡਕਟ ਲੈ ਕੇ ਆਏ ਸਰ?
ਸਰ, ਆਪਣੀ ਜਿਹੜੀ ਕੰਪਨੀ ਹੈ ਜੀ, ਇੱਕ ਪ੍ਰੋਜੈਕਟ ਲਗਾ ਲਓ ਕਿ ਇਲੈਕਟਰਾ ਮਾਸਟਰ ਦੇ ਨਾਮ ਤੋਂ ਜੋ ਆਪਾਂ ਸ਼ੁਰੂ ਕੀਤਾ ਹੈਗਾ, ਇਹਦੇ ਵਿੱਚ ਆਪਾਂ ਇਲੈਕਟ੍ਰੋਨਿਕ ਸਰਵਿਸ ਦੇ ਰਹੇ ਹਾਂ ਜੀ, ਜਿਹਦੇ ਵਿੱਚ ਏਸੀ, ਰੈਫਰੀਜਰੇਟਰ, ਗੈਸ ਚਿਮਨੀ ਤੇ ਹੋਰ ਅਲੱਗ-ਅਲੱਗ ਤਰ੍ਹਾਂ ਦੇ ਅਪਲਾਇੰਸ ਹੈ, ਆਪਾਂ ਅੱਗੇ ਡਿਸਕਸ ਕਰਾਂਗੇ ਉਹਦੇ ਬਾਰੇ। ਤਾਂ ਉਸ ਦੀ ਅਸੀਂ ਸਰਵਿਸ ਹੈ ਜਿਹੜੀ ਤੁਹਾਨੂੰ ਆਨਲਾਈਨ ਪ੍ਰੋਵਾਈਡ ਕਰਾ ਰਹੇ ਹਾਂਗੇ ਤੇ ਬਹੁਤ ਘੱਟ ਸਮੇਂ ਦੇ ਵਿੱਚ ਅਫੋਰਡੇਬਲ ਪ੍ਰਾਈਸ ਦੇ ਵਿੱਚ ਆਪਾਂ ਦੇ ਰਹੇ ਹਾਂ। ਜਿਸ ਤਰ੍ਹਾਂ ਕਿ ਜੀ ਆਪਣੇ ਕੋਲ ਬਹੁਤ ਅਫੋਰਡੇਬਲ ਪ੍ਰਾਈਸ ਦੇ ਵਿੱਚ ਜਿਹੜੀ ਸਰਵਿਸ ਉਹ ਹੈਗੀ, ਜਿਸ ਤਰ੍ਹਾਂ ਕਿ ਏਸੀ ਦੀ ਇੰਸਟਾਲੇਸ਼ਨ ਆਪਾਂ ਕਰਵਾਉਣੀ ਹੈ ਜੀ, ਤਾਂ ਉਹ 1000 ਰੁਪਏ ਦੇ ਵਿੱਚ ਹੋ ਜਾਂਦੀ ਹੈ। ਜੇ ਆਪਾਂ ਉਸ ਦੀ ਸਰਵਿਸ ਕਰਾਉਣੀ ਹੈ ਤਾਂ ਉਹ 300 ਰੁਪਏ ਦੇ ਵਿੱਚ, ਜੇ ਆਪਾਂ ਏਸੀ ਦੀ ਗੈਸ ਰਿਫਿਲ ਕਰਵਾਉਂਦੇ ਹਾਂ ਤਾਂ ਉਹ 2500 ਰੁਪਏ ਦੇ ਵਿੱਚ ਜੀ।
ਏਸੀ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਜਿਹੜੇ ਹੈਗੇ ਨੇ ਤੁਹਾਡੇ ਕੋਲ ਜਿਹੜੇ ਸਿਸਟਮ ਨੇ ਹੋਰ, ਜਿਵੇਂ ਆਪਾਂ ਵਾਸ਼ਿੰਗ ਮਸ਼ੀਨ ਹੋ ਗਈ ਜਾਂ ਹੋਰ ਕੀ ਕੀ ਨੇ ਤੁਹਾਡੇ ਕੋਲ?
ਹਾਂਜੀ, ਉਹਨਾਂ ਦੇ ਬਾਰੇ ਆਪਾਂ ਡਿਸਕਸ ਕਰ ਲੈਂਦੇ ਹਾਂਗੇ ਜੀ, ਉਹ ਤੁਹਾਨੂੰ ਦੱਸ ਦਿੰਦੇ ਹਾਂਗੇ। Air conditioner, washing machine, TV, geyser, refrigerator, water purifier ਅਤੇ ਕਿਚਨ ਚਿਮਨੀ ਜੀ।
ਇਹ ਵੀ ਜੇ ਆਪਾਂ ਸੇਫਟੀ ਦੀ ਗੱਲ ਕਰੀਏ, ਅੱਜ ਕੱਲ੍ਹ ਜਿਹੜੀਆਂ ਨੇ ਜ਼ਿਆਦਾਤਰ ਘਰ ਦੇ ਵਿੱਚ ਔਰਤਾਂ ਹੁੰਦੀਆਂ ਨੇ, ਫਿਰ ਜੇ ਤੁਹਾਡਾ ਬੰਦਾ ਜਾਊਗਾ ਤਾਂ ਲੋਕ ਤੁਹਾਡੇ ਤੇ ਵਿਸ਼ਵਾਸ ਕਿਸ ਤਰ੍ਹਾਂ ਕਰਨ?
ਹਾਂਜੀ ਸਰ, ਆਪਾਂ ਇੱਕ ਪ੍ਰੋਪਰ ਚੈਨਲ ਦੇ ਥਰੂ ਪਹਿਲੀ ਗੱਲ ਤਾਂ ਜੀ ਉਹਨਾਂ ਨੂੰ ਭੇਜ ਰਹੇ ਹਾਂ, ਪਲੱਸ ਉਸ ਤੋਂ ਹਟ ਕੇ ਜੀ ਉਹਨਾਂ ਕੋਲ ਇੱਕ ਅਲੱਗ ਤੋਂ ਯੂਨੀਫਾਰਮ ਹੋਣਗੇ, ਜਿਸ ਤਰ੍ਹਾਂ ਮੈਂ ਇੱਕ ਯੂਨੀਫਾਰਮ ਪਾ ਰੱਖੀ ਇਲੈਕਟਰਾ ਮਾਸਟਰ ਦੀ, ਪਲੱਸ ਉਹਨਾਂ ਕੋਲ I card ਹੋਣਗੇ ਜੀ, ਉਹ ਸਾਡੇ ਥਰੂ ਜਾਣਗੇ ਤਾਂ ਪੂਰੀ ਆਥੈਂਟਿਸਿਟੀ ਰਹੂਗੀ ਜੀ, ਸੇਫਟੀ ਦੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਜੇ ਆਪਾਂ ਗੱਲ ਕਰੀਏ, ਪੈਸੇ ਦੀ ਗੱਲ ਕਰੀਏ ਤਾਂ ਲੋਕਾਂ ਵੱਲੋਂ ਜਿਹੜਾ ਬਹੁਤ ਜ਼ਿਆਦਾ ਪੈਸਾ ਦਿੱਤਾ ਜਾਂਦਾ ਹੈ ਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਸਰਵਿਸ ਹੋਊਗੀ? ਜੇ ਆਪਾਂ ਪੈਸਾ ਘੱਟ ਕਰ ਹੋ ਸਕਦਾ, ਕੀ ਹੋ ਸਕਦਾ?
ਪੈਸੇ ਦੇ ਮਾਮਲੇ ਸਰ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, ਜਿਸ ਤਰ੍ਹਾਂ ਕਿ ਆਪਣੇ ਸਰਵਿਸ ਚਾਰਜੇਸ ਹੈ ਜਾਂ ਗੈਸ ਰਿਫਿਲਿੰਗ ਹੈ ਜਾਂ ਜਿਹੜੀ ਇੰਸਟਾਲੇਸ਼ਨ ਹੈ ਉਸ ਦੇ ਬਾਰੇ ਵੀ ਦੱਸ ਦਿੱਤਾ ਗਿਆ ਹੈਗਾ। ਤਾਂ ਪੈਸੇ ਦੇ ਮਾਮਲੇ ਦੇ ਵਿੱਚ ਆਪਾਂ ਘੱਟ ਤੋਂ ਘੱਟ ਹੀ, ਮੈਨੂੰ ਨਹੀਂ ਲੱਗਦਾ ਕਿ ਇੰਨੇ ਘੱਟ ਚਾਰਜੇਸ ਦੇ ਵਿੱਚ ਤੁਹਾਨੂੰ ਕੋਈ ਇੰਨੀ ਵਧੀਆ ਸਰਵਿਸ ਪ੍ਰੋਵਾਈਡ ਕਰਵਾ ਸਕੂਗਾ।
ਕੰਟੈਕਟ ਫਿਰ ਤੁਹਾਡੇ ਨਾਲ ਕਿਸ ਤਰ੍ਹਾਂ ਕਰਨ ਜੇ ਲੋਕ ਗੱਲ ਕਰੀਏ ਤਾਂ?
ਹਾਂਜੀ, ਸਾਡੇ ਨਾਲ ਕੰਟੈਕਟ ਕਰਨ ਲਈ ਜੀ ਤੁਸੀਂ ਸਾਡੀ ਵੈਬਸਾਈਟ ਤੇ ਉੱਤੇ ਆ ਸਕਦੇ ਹੋ ਜੀ, electramaster.com, ਇਹ ਆਪਣੀ ਵੈਬਸਾਈਟ ਹੈ। ਤੁਸੀਂ ਗੂਗਲ ਦੇ ਵਿੱਚ ਇਸ ਨੂੰ ਸਰਚ ਵੀ ਕਰ ਸਕਦੇ ਹੋ। ਜੇ ਤੁਸੀਂ electramaster.com ਭਰੋਗੇ ਤਾਂ ਆਪਣੀ ਵੈਬਸਾਈਟ ਸਿੱਧੇ ਤੁਹਾਡੇ ਕੋਲ ਖੁੱਲ ਜੂਗੀ। ਜਿਸ ਤਰ੍ਹਾਂ ਕਿ ਹੁਣ ਆਪਾਂ ਇੱਥੇ ਫਿਲ ਕਰ ਰੱਖਿਆ ਜੀ, ਤਾਂ ਉਸ ਤੋਂ ਬਾਅਦ ਆਪਣੇ ਕੋਲ ਕੁਝ ਇਸ ਤਰ੍ਹਾਂ ਦਾ ਜਿਹੜਾ ਇੰਟਰਫੇਸ ਹੈ ਜੀ ਆਪਣੀ ਵੈਬਸਾਈਟ ਦਾ, ਉਹ ਆ ਗਿਆ ਜੀ। ਹਾਂਜੀ, ਜਦੋਂ ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਂਦਾ ਹੈ ਤਾਂ ਤੁਹਾਡੇ ਕੋਲ ਫਸਟ ਆਪਸ਼ਨ ਹੁੰਦਾ ਹੈ ਸਿਲੈਕਟ ਸਿਟੀ। ਸਿਟੀ ਫਿਲਹਾਲ ਆਪਾਂ ਬਠਿੰਡਾ ਸਿਟੀ ਦੇ ਵਿੱਚ ਹੀ ਸਟਾਰਟ ਕਰ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨੂੰ ਬਰੋਡ ਲੈਵਲ ਤੇ ਵੀ ਲੈ ਜਾਵਾਂਗੇ। ਸਿਲੈਕਟ ਐਨ ਐਪਲਾਇੰਸ, ਤਾਂ ਆਪਣੇ ਜਿਹੜੇ ਅਪਲਾਇੰਸਸ ਜਿਹੜੇ ਤੁਹਾਨੂੰ ਪਹਿਲੇ ਦੱਸੇ ਹੋਏ ਜੀ, air conditioner, washing machine, TV, geyser, ਇਹ ਸਾਰੀਆਂ ਚੀਜ਼ਾਂ ਆਪਣੇ ਕੋਲ ਹੈ ਜੀ। ਆਪਾਂ ਐਗਜ਼ਾਮਪਲ ਦੇ ਤੌਰ ਤੇ ਚਲੋ ਆਪਾਂ ਟੀਵੀ ਤੇ ਸਿਲੈਕਟ ਕਰ ਲੈਂਦੇ ਹਾਂ। ਟੀਵੀ ਨੂੰ ਕਲਿੱਕ ਕੀਤਾ ਤਾਂ ਉਸ ਤੋਂ ਬਾਅਦ ਸਰਚ ਤੇ ਆਪਾਂ ਗਏ, ਫਿਰ ਆਪਾਂ ਦੇਖਦੇ ਹਾਂ ਕਿ ਆਪਣੇ ਜਿਹੜੇ ਟੈਕਨੀਸ਼ੀਅਨਸ ਹੈ ਜੀ ਉਹ ਆਪਣੇ ਸਾਹਮਣੇ ਆ ਗਏ। Request service, right hand side ਤੁਹਾਨੂੰ ਇਹ ਬਟਨ ਮਿਲੂਗਾ ਜੀ ਹਰ ਟੈਕਨੀਸ਼ੀਅਨ ਦੇ, ਤੁਸੀਂ ਕਲਿੱਕ ਕਰ ਦੋਗੇ।
ਤੁਹਾਡੇ ਜਦੋਂ ਉਹਨੇ ਬੰਦੇ ਨੇ ਸਾਰਾ ਐਡਰੈਸ ਭਰ ਲਿਆ, ਉਸ ਤੋਂ ਬਾਅਦ ਫਿਰ ਬੰਦਾ ਕਿੱਥੇ ਜਾਵੇਗਾ?
ਜਦੋਂ ਐਡਰੈਸ ਭਰ ਲਿਆ ਸਰ, ਉਹਦੇ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਐਡਰੈਸ ਕਿਸ ਤਰ੍ਹਾਂ ਭਰਨਾ ਹੈਗਾ। ਪਹਿਲਾਂ ਆਪਦਾ ਨਾਮ ਭਰਨਾ ਹੈ ਜੀ, ਫਿਰ ਉਸਨੇ ਆਪਦਾ ਜਿਹੜਾ ਈਮੇਲ ਐਡਰੈਸ ਹੈ ਉਹ ਭਰਨਾ ਹੈ। ਈਮੇਲ ਐਡਰੈਸ ਤੁਸੀਂ ਜੈਨੂਅਨ ਭਰੋ ਤਾਂ ਜ਼ਿਆਦਾ ਵਧੀਆ ਗੱਲ ਹੈ, ਨਹੀਂ ਤਾਂ ਤੁਸੀਂ xyz@gmail.com ਭਰੋਗੇ ਤਾਂ ਉਹ ਪਾਸ ਆਊਟ ਉਸ ਨੂੰ ਕਰ ਦੇਗਾ। ਫਿਰ ਤੁਹਾਡਾ ਕੰਟੈਕਟ ਨੰਬਰ ਆ ਜਾਊਗਾ ਜੀ, ਸਿਟੀ ਬਠਿੰਡਾ ਸਿਲੈਕਟ ਕਰ ਦੇਣੀ ਹੈ।
ਸਾਡੀ ਇੰਨੀ ਰਿਕੁਐਸਟ ਹੈ ਸਰ ਕਿ ਤੁਹਾਡਾ ਜਿਹੜਾ ਕੰਟੈਕਟ ਨੰਬਰ, ਨੇਮ ਹੈ ਤੇ ਪਲੱਸ ਜਿਹੜੇ ਅਪਲਾਇੰਸਸ ਜਿਹੜੇ ਤੁਸੀਂ ਸਿਲੈਕਟ ਕਰਨੇ ਆ, ਉਹ ਸਹੀ ਹੋਣ, ਐਕੂਰੇਟ ਹੋਣ, ਤਾਂ ਕਿ ਜਿਹੜਾ ਕਮਿਊਨੀਕੇਸ਼ਨ ਗੈਪ ਨਾ ਰਹੇ। ਜਿਸ ਤਰ੍ਹਾਂ ਕਿ ਹੁਣ ਇੱਥੇ ਕਲਿੱਕ ਕਰਦੇ ਹਾਂ ਤਾਂ ਆਪਣੇ ਕੋਲ ਜਿਹੜੇ ਅਪਲਾਇੰਸਸ ਆ, ਉਹ ਆ ਜਾਂਦੇ ਹੈਗੇ। ਐਗਜ਼ਾਮਪਲ ਦੇ ਤੌਰ ਤੇ ਆਪਾਂ ਟੀਵੀ ਤੇ ਕਲਿੱਕ ਕਰ ਦਿੰਦੇ ਹਾਂ ਜੀ। ਹੁਣ ਟੀਵੀ ਤੇ ਕਲਿੱਕ ਕੀਤਾ, ਉਸ ਤੋਂ ਬਾਅਦ ਅੱਗੇ ਆਪਸ਼ਨ ਤੁਹਾਡੇ ਕੋਲ ਆ ਜਾਣਗੇ ਜੀ। ਇਹ ਕਸਟਮਰ ਦੀ ਸਹੂਲਤ ਲਈ ਅਸੀਂ ਕੀਤਾ ਹੋਇਆ ਜੀ। ਪਹਿਲਾਂ ਦੋ ਆਪਸ਼ਨ ਆਪਣੇ ਕੋਲ ਰਿਪੇਅਰ ਵਾਲੇ ਆ, ਹੇਠਾਂ ਦੇ ਜਿਹੜੇ ਦੋ ਆਪਸ਼ਨ ਹੈ, ਉਹ ਇੰਸਟਾਲੇਸ਼ਨ ਵਾਲੇ ਆ ਸਰ। ਇਸ ਦੇ ਵਿੱਚ ਵੀ ਰਿਪੇਅਰ ਦੇ ਵਿੱਚ ਹੀ 50 ਪਲੱਸ ਇੰਚ ਹੈ, 32 ਤੋਂ 50 ਇੰਚ ਤੱਕ ਦੀ LED ਹੈ, ਤਾਂ ਉਸ ਹਿਸਾਬ ਨਾਲ ਤੁਸੀਂ ਸਿਲੈਕਟ ਕਰ ਸਕਦੇ ਹੋ। ਸੇਮ ਇਸ ਦੇ ਵਿੱਚ ਜਿਹੜਾ ਸਾਈਜ਼ ਹੈ। ਸਪੋਜ਼ ਕਰੋ ਕਿ ਆਪਾਂ ਕਿਸੇ ਇੱਕ ਆਪਸ਼ਨ ਨੂੰ ਸਿਲੈਕਟ ਕਰਦੇ ਹਾਂ, ਫਿਰ ਆਪਾਂ ਸਬਮਿਟ ਦੇ ਉੱਤੇ ਇਸ ਨੂੰ ਕਲਿੱਕ ਕਰ ਦੇਵਾਂਗੇ। ਜਦੋਂ ਇਸ ਨੂੰ ਸਬਮਿਟ ਦੇ ਉੱਤੇ ਕਲਿੱਕ ਕਰ ਦਿੱਤਾ, ਆਪਣਾ ਕੰਮ ਸਿਰਫ ਇੰਨਾ ਹੀ ਰਹਿਣਾ ਸਰ। ਉਸ ਤੋਂ ਬਾਅਦ ਸਾਡੇ ਜਿਹੜੇ ਟੈਕਨੀਸ਼ੀਅਨਸ ਹੈ, ਉਹਨਾਂ ਕੋਲ ਜੋ ਐਪ ਚੱਲ ਰਹੀ ਹੈ, ਉਹਨਾਂ ਕੋਲ ਨੋਟੀਫਿਕੇਸ਼ਨ ਜਾਊਗੀ, ਉਹ ਤੁਹਾਨੂੰ ਕਾਲ ਕਰ ਲੈਣਗੇ। ਜਿਸ ਤਰ੍ਹਾਂ ਹੀ ਉਹ ਫ੍ਰੀ ਹੁੰਦੇ ਹੈਗੇ, ਸਭ ਟੈਕਨੀਸ਼ੀਅਨ ਹੈ ਜਿਹੜੇ, ਉਹਨਾਂ ਸਾਰਿਆਂ ਕੋਲ ਕਾਲ ਚਲੀ ਜਾਊਗੀ। ਜੋ ਫਸਟਲੀ ਫ੍ਰੀ ਹੁੰਦਾ, ਉਹ ਤੁਹਾਨੂੰ ਕਾਲ ਕਰ ਲਊਗਾ।
ਸਰਵਿਸ ਦੀ ਕੀ ਹੈ ਜੇ ਗੱਲ ਕਰੀਏ ਤਾਂ ਹੁਣ ਜਦੋਂ ਬੰਦੇ ਕੋਲ, ਉਹਦੇ ਕੋਲ ਵੀ ਆਪ ਨੋਟੀਫਿਕੇਸ਼ਨ ਚਲਾ ਗਿਆ, ਉਹ ਫਿਰ ਉਸ ਤੋਂ ਬਾਅਦ ਤੁਹਾਡਾ ਬੰਦਾ ਕਿੰਨੇ ਚਿਰ 'ਚ ਉੱਥੇ ਪਹੁੰਚੂਗਾ ਜਾਂ ਕਿੰਨੇ ਚਿਰ ਸਰਵਿਸ ਕੀ ਹੈ?
ਵੈਸੇ ਸਰ, ਅਸੀਂ ਇੱਕ ਜਿਹੜਾ ਟਾਈਮ ਪੀਰੀਅਡ ਰੱਖਿਆ ਹੈ, ਸਾਡੀ ਕੋਸ਼ਿਸ਼ ਹੈ ਕਿ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਇਹ ਸਾਰੀ ਜਿਹੜੀ ਗੱਲਬਾਤ ਉਹਨਾਂ ਦੀ ਆਪਸ ਵਿੱਚ ਹੋ ਜੇ, ਹੈ ਨਾ, ਉਹ ਕਸਟਮਰ ਤੱਕ ਰੀਚ ਕਰ ਲੇ। ਪਰ ਜੇ ਸਪੋਜ਼ ਕਰੋ ਕਿ 1 ਘੰਟਾ ਬੀਤ ਗਿਆ ਤਾਂ ਹਜੇ ਤੱਕ ਉਹਨਾਂ ਤੱਕ ਪਹੁੰਚੇ ਨਹੀਂ, ਸਾਡੇ ਕੋਲ ਇੱਕ ਬੈਕਅਪ ਟੀਮ ਵੀ ਹੋਊਗੀ ਜਿਹੜੀ ਸਾਡੇ ਆਫਿਸ ਦੇ ਵਿੱਚ ਫ੍ਰੀ ਹੋਊਗੀ। ਅਸੀਂ ਕਾਲ ਕਰਾਂਗੇ ਅਤੇ ਉਸ ਟੀਮ ਦੇ ਵਿੱਚੋਂ ਇੱਕ ਪਰਸਨ ਜਿਹੜਾ ਇੱਕ ਟੈਕਨੀਸ਼ੀਅਨ ਹੈ, ਉਹਨਾਂ ਕੋਲ ਕਸਟਮਰ ਤੱਕ ਭੇਜ ਦੇਵਾਂਗੇ।
ਫਿਰ ਸਰਵਿਸ ਕਿਸ ਤਰ੍ਹਾਂ ਹੋਵੇਗੀ ਜੇ ਗੱਲ ਕਰੀਏ ਤਾਂ ਉੱਥੇ ਮੰਨ ਲਓ ਕਿ ਸਮਾਨ ਦੀ ਲੋੜ ਹੈ ਜੀ ਕਿਸੇ ਚੀਜ਼ ਦੀ ਜਾਂ ਮਤਲਬ ਕਿ ਸਮਾਨ ਪੈਣਾ ਹੈ, ਫਿਰ ਉਹ ਵੀ ਤੁਸੀਂ ਆਪਣੇ ਕੋਲੋਂ ਲਵੋਗੇ ਜਾਂ ਕੀ ਕਰੋਗੇ?
ਹਾਂਜੀ, ਬਾਕੀ ਉਹਨਾਂ ਨਾਲ ਗੱਲਬਾਤ ਕਰਕੇ ਦੇਖ ਲਾਂਗੇ ਜੀ। ਵੈਸੇ ਤਾਂ ਇੱਥੇ ਆਪਾਂ ਸਿਲੈਕਟ ਕਰ ਹੀ ਲੈਣਗੇ ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਉਸ ਹਿਸਾਬ ਨਾਲ ਅਸੀਂ ਆਪਦੀ ਤਿਆਰੀ ਨਾਲ ਜਾਵਾਂਗੇ। ਪਰ ਫਿਰ ਵੀ ਜੇ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਅਸੀਂ ਪ੍ਰੋਵਾਈਡ ਕਰਵਾ ਦੇਵਾਂਗੇ।
ਜੇ ਸਰ ਗੱਲ ਕਰੀਏ ਵੀ ਜੇ ਕਿਸੇ ਨੂੰ ਵੀ ਆਪਾਂ ਜ਼ਰੂਰਤ ਹੈ ਤੇ ਉਸਨੇ ਤੁਹਾਡੀ ਜਿਹੜੀ ਹੈਗੀ ਵੈਬਸਾਈਟ ਦੇ ਉੱਤੇ ਸਾਰਾ ਕੁਝ ਵੀ ਆਪਣਾ ਡਾਟਾ ਫਿਲ ਕਰਤਾ, ਲੇਕਿਨ ਫਿਰ ਵੀ ਤੁਹਾਡਾ ਬੰਦਾ ਜਿਹੜਾ ਨਹੀਂ ਪਹੁੰਚਦਾ, ਜਿਹੜਾ ਤੁਹਾਡਾ ਮਕੈਨਿਕ ਨਹੀਂ ਪਹੁੰਚਦਾ, ਫਿਰ ਉਹ ਬੰਦਾ ਤੁਹਾਡੇ ਨਾਲ ਕਿਸ ਤਰ੍ਹਾਂ ਕੰਟੈਕਟ ਕਰੇ?
ਬਿਲਕੁਲ ਸਰ, ਤੁਹਾਡੇ ਕਹਿਣ ਦਾ ਮਤਲਬ ਕਿ ਉਹ ਸਾਨੂੰ ਕਿਸ ਤਰ੍ਹਾਂ ਕੰਟੈਕਟ ਕਰਨ, ਤਾਂ ਆਪਣੇ ਕੋਲ ਵੈਬਸਾਈਟ ਦੇ ਉੱਤੇ ਆਪਸ਼ਨ ਹੈ ਜੀ ਕੰਟੈਕਟ ਅਸ। ਜਦੋਂ ਤੁਸੀਂ ਵੈਬਸਾਈਟ ਦੇ ਉੱਤੇ ਇਸ ਤੇ ਕਲਿੱਕ ਕਰੋਗੇ ਤਾਂ ਆਪਣੇ ਕੋਲ ਮਲਟੀਪਲ ਆਪਸ਼ਨਸ ਤੁਹਾਨੂੰ ਮਿਲ ਜਾਂਦੇ ਜੀ। ਸਭ ਤੋਂ ਪਹਿਲਾਂ ਫੋਨ ਨੰਬਰ ਹੈ, ਤੁਸੀਂ ਸਾਨੂੰ ਕਾਲ ਕਰੋ ਜੀ। ਸਵੇਰ 9:30 ਤੋਂ ਲੈ ਕੇ ਸ਼ਾਮ ਦੇ 6:30 ਵਜੇ ਤੱਕ ਸਾਡਾ ਜਿਹੜਾ ਵਰਕਿੰਗ ਟਾਈਮ ਹੈ, ਵਰਕਿੰਗ ਆਵਰਸ ਹੈ, ਉਦੋਂ ਅਸੀਂ ਤੁਹਾਡੇ ਨਾਲ ਸੰਪਰਕ ਕਰ ਲਵਾਂਗੇ। ਇੱਦਾਂ ਨਹੀਂ ਜੀ, ਇਸ ਤੋਂ ਹਟ ਕੇ ਸਾਡੇ ਕੋਲ ਈਮੇਲ ਇਨਫੋ ਵੀ ਹੈਗੀ ਹੈ, ਤੁਸੀਂ ਈਮੇਲ ਕਰ ਸਕਦੇ ਹੋ ਸਾਨੂੰ, ਚਾਹੇ ਮਿਡਨਾਈਟ ਕਰੋ, ਕਿਸੇ ਵੀ ਟਾਈਮ, ਐਨੀ ਟਾਈਮ ਕਰੋ। ਜਦੋਂ ਵੀ ਅਸੀਂ ਇਹਨੂੰ ਦੇਖਾਂਗੇ ਤਾਂ ਅਸੀਂ ਰਿਸਪੌਂਡ ਜ਼ਰੂਰ ਕਰਾਂਗੇ। ਇਸ ਤੋਂ ਹਟ ਕੇ ਵੈਬਸਾਈਟ ਦੇ ਉੱਤੇ ਵੀ ਸਰ ਗੈਟ ਇਨ ਟੱਚ ਦਾ ਇੱਕ ਆਪਸ਼ਨ ਹੈ, ਨੇਮ, ਈਮੇਲ ਐਡਰੈਸ, ਫੋਨ ਨੰਬਰ ਅਤੇ ਤੁਸੀਂ ਆਪਦਾ ਮੈਸੇਜ ਟਾਈਪ ਕਰਕੇ ਸਾਨੂੰ ਮੈਸੇਜ ਭੇਜ ਸਕਦੇ ਹੋ, ਚਾਹੇ ਉਹ ਫੀਡਬੈਕ ਹੈ ਜਾਂ ਤੁਹਾਡੀ ਕੋਈ ਜ਼ਰੂਰਤ ਹੈ, ਤਾਂ ਅਸੀਂ ਇਹਦਾ ਵੀ ਜ਼ਰੂਰ ਰਿਸਪੌਂਡ ਕਰਾਂਗੇ।
ਬਿਲਕੁਲ ਜੀ, ਹੁਣ ਜੇ ਆਪਾਂ ਗੱਲ ਕਰੀਏ ਤਾਂ ਬਠਿੰਡਾ ਦੇ ਅੰਦਰ ਹੁਣ ਸਵਿਗੀ ਅਤੇ ਜਮੈਟੋ ਦੀ ਤਰ੍ਹਾਂ ਜਿਹੜੀ ਹੈ ਇਹ ਸਰਵਿਸ ਵੀ ਹੁਣ ਤੁਹਾਨੂੰ ਵੀ ਇੱਥੇ ਆਪਣਾ ਬਠਿੰਡਾ ਅੰਦਰ ਵੀ ਆਪਾਂ ਮਿਲਣ ਲੱਗ ਗਈ ਹੈ। ਇਹ ਬਠਿੰਡਾ ਦੇ ਪੁਖਰਾਜ ਸਿਨੇਮੇ ਦੇ ਬਿਲਕੁਲ ਨੇੜੇ ਇੱਕ ਆਫਿਸ ਹੈ ਜਿਹੜਾ ਉਹ ਖੁੱਲ੍ਹ ਚੁੱਕਾ ਹੈ। ਅਗਰ ਤੁਹਾਡਾ ਕਿਸੇ ਤਰ੍ਹਾਂ ਦਾ ਕੋਈ ਇਲੈਕਟ੍ਰੋਨਿਕ ਦਾ ਸਮਾਨ ਜਿਹੜਾ ਉਹ ਖਰਾਬ ਹੁੰਦਾ ਤਾਂ ਤੁਸੀਂ ਇਹਨਾਂ ਫੋਨ ਨੰਬਰ ਦੇ ਉੱਤੇ ਜਾਂ ਇਹਨਾਂ ਵੱਲੋਂ ਜੋ ਮੇਲ ਆਈਡੀ ਦਿੱਤੀ ਗਈ ਹੈ ਜਾਂ ਇਹਨਾਂ ਦੀ ਵੈਬਸਾਈਟ ਹੈ, ਉਹਦੇ ਤੁਸੀਂ ਜਾ ਕੇ ਸਰਚ ਕਰ ਸਕਦੇ ਹੋ ਤੇ ਤੁਹਾਨੂੰ ਜਿਹੜਾ ਇਹਨਾਂ ਦਾ ਜਿਹੜਾ ਆਪਣਾ ਮਕੈਨਿਕ ਉਹ ਤੁਹਾਡੇ ਘਰ ਜਾ ਕੇ ਸਾਰੀ ਸਰਵਿਸ ਦੇ ਕੇ ਆਵੇਗਾ ਤੇ ਉਹ ਵੀ ਬਹੁਤ ਘੱਟ ਰੇਟਾਂ ਦੇ ਵਿੱਚ।